ਅੱਜ ਦਾ ਅਸੀਂ ਜਿਹੜਾ ਕੰਪੀਟੀਸ਼ਨ ਕਰਵਾਏ ਹੈਗੇ ਨੇ, ਡੋਮੈਸਟਿਕ ਵਾਇਲੈਂਸ ਸਾਡਾ ਥੀਮ ਸੀਗਾ। ਡੋਮੈਸਟਿਕ ਵਾਇਲੈਂਸ ਐਕਟ ਦੇ ਨਾਲ ਜਿਹੜੀਆਂ ਕੰਪੀਟੀਸ਼ਨ ਉਹਨਾਂ ਨਾਲ ਸੰਬੰਧਿਤ ਸੀਗੇ, ਜਿਵੇਂ ਪੋਸਟਰ ਮੇਕਿੰਗ, ਡਿਬੇਟ ਤੇ ਕੁਇਜ਼ ਕਰਵਾਇਆ ਗਿਆ ਵਾ। ਇਹਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਟੀਮਾਂ ਨੇ ਹਿੱਸਾ ਲਿਆ ਤੇ ਉਹਨਾਂ ਦੇ ਵਿੱਚੋਂ ਫਸਟ, ਸੈਕੰਡ ਕੱਢੇ ਗਏ ਨੇ। ਇਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾਵੇਗਾ, ਉਹ 26 ਤਰੀਕ ਨੂੰ ਕੈਂਪਸ GNDU ਦੇ ਹੈਗਾ, ਗੁਰਦਾਸਪੁਰ ਕੈਂਪਸ ਦੇ ਵਿੱਚ ਅਸੀਂ ਰੱਖਿਆ ਹੈਗਾ ਪ੍ਰੋਗਰਾਮ, ਉੱਥੇ ਸਨਮਾਨਿਤ ਕੀਤਾ ਜਾਏਗਾ। ਸਾਡਾ ਥੀਮ ਸੀਗਾ ਜਿਹੜਾ ਨਾਲਸਾ ਦਾ ਸਾਡਾ ਇੱਕ ਪ੍ਰੋਗਰਾਮ ਹੈ, ਉਹ ਸਾਡਾ ਕੁਆਟਰਲੀ ਕੈਂਪੇਨ ਹੈਗੀ ਆ 3 ਮਹੀਨੇ ਦੀ, ਉਹਦੇ ਅੰਤਰਗਤ ਹੀ ਅਸੀਂ ਮੁਕਾਬਲੇ ਅਰੇਂਜ ਕੀਤੇ ਸੀਗੇ ਵਿਦ the collaboration and ਬਹੁਤ ਹੀ ਨਿੱਘੀ ਮਤਲਬ ਜਿਹੜੀ ਹੈਗੀ ਆ ਆਪਣਾ ਸਹਿਯੋਗ ਪ੍ਰਿੰਸੀਪਲ ਸਾਹਿਬਾਨ ਦੇ ਨਾਲ ਮਿਲ ਕੇ ਗਵਰਨਮੈਂਟ ਕਾਲਜ ਦੇ। ਤੇ ਸਾਡਾ ਮੈਸੇਜ ਇਹ ਹੈਗਾ ਵੀ ਅਸੀਂ ਅਵੇਅਰ ਕਰਨਾ ਚਾਹੁੰਦੇ ਹਾਂ ਡੋਮੈਸਟਿਕ ਵਾਇਲੈਂਸ ਤੇ ਜਿਹੜਾ ਹੈਗਾ ਐਕਟ ਆ। ਅਵੇਅਰਨੈਸ ਹੋਏਗੀ ਤੇ ਐਕਟ ਦੀ ਜਿਹੜੀ ਇੰਪਲੀਮੈਂਟੇਸ਼ਨ ਆ ਉਹ ਵਧੀਆ ਤਰੀਕੇ ਨਾਲ ਹੋ ਸਕੇਗੀ ਤੇ ਇੱਕ ਜਿਹੜਾ ਹੈਗਾ ਸਾਡਾ ਸੈਕਸ਼ਨ ਵਿਮਨਸ ਹੈਗੀਆਂ ਨੇ ਸੁਸਾਇਟੀ ਦਾ, ਉਹਨਾਂ ਨੂੰ ਨਿਆਂ ਦੇ ਤੱਕ ਅਪਰੋਚ ਹੋ ਸਕੇ। ਉਹਦੇ ਵਿੱਚ ਇਹਨਾਂ ਜਿਹੜੇ ਕੰਪੀਟੀਸ਼ਨ ਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਪੋਸਟਰ ਬਣਾਏ ਨੇ, ਮੈਂ ਦੇਖਿਆ, ਤੇ ਐਕਸਪਰਟ ਨੇ ਚਲੋ ਉਹਨਾਂ ਨੂੰ ਫਸਟ ਸੈਕੰਡ ਕੱਢਿਆ, ਬਟ ਸਾਰੇ ਹੀ ਪੋਸਟਰ ਬੜੇ ਰੈਲੇਵੈਂਟ ਤੇ ਉਹਨਾਂ ਦੇ ਸਲੋਗਨ ਬਹੁਤ ਹੀ ਵਧੀਆ ਸੀ। ਡਿਬੇਟ ਦੇ ਵਿੱਚ ਵੀ ਫॉर ਐਂਡ ਅਗੇਂਸਟ ਬੋਲਿਆ ਹੈਗਾ ਉਹਨਾਂ ਨੇ। ਐਜ਼ ਅ ਹੋਲ ਪ੍ਰੋਬਲਮ ਜਿਹੜੀ ਹੈਗੀ ਆ, ਉਹਨੂੰ ਇੱਕ ਫੋਰ ਫਰੰਟ ਦੇ ਉੱਤੇ ਲਿਆ ਕੇ, ਮਤਲਬ ਜਿਹੜਾ ਹੈਗਾ ਆਡੀਅੰਸ ਸੀਗੇ, ਬੱਚੇ ਸੀਗੇ, ਜਿਹੜੇ ਕਾਲਜ ਦੇ ਸਟੂਡੈਂਟ ਸੀਗੇ, ਉਹਨਾਂ ਦੇ ਮੂਹਰੇ ਰੱਖਿਆ। ਤੇ ਕੁਇਜ਼ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਇਨ ਡੈਪਥ ਨੌਲੇਜ ਸੀਗੀ, ਉਹਦਾ ਪਤਾ ਲੱਗਿਆ, ਉਹਨਾਂ ਨੇ ਆਨਸਰ ਕੀਤੇ। ਇੱਕ ਐਕਟੀਵਿਟੀ ਜਿਹੜੀ ਹੈਗੀ ਆ, ਐਕਟੀਵਿਟੀ ਦੇ ਨਾਲ ਅਸੀਂ ਹਾਈਲਾਈਟ ਕੀਤਾ ਪ੍ਰੋਬਲਮ ਤੇ ਉਹਦੇ ਸੋਲਿਊਸ਼ਨ ਲਈ ਸੁਸਾਇਟੀ ਦੇ ਵਿੱਚ ਕੀ ਮਤਲਬ ਸਾਡੀ ਯੰਗ ਜਨਰੇਸ਼ਨ ਸੋਚਦੀ ਹੈਗੀ ਆ, ਉਹਨੂੰ ਅਸੀਂ ਹਾਈਲਾਈਟ ਕੀਤਾ।
ਸਰ, ਇੱਕ ਨਾ ਕਾਫੀ ਸਾਲਾਂ ਤੋਂ ਕੁਐਸਚਨ ਆ ਹਰ ਇੱਕ ਸ਼ਹਿਰ 'ਚ।
ਗਵਰਨਮੈਂਟ ਦੀ ਕੈਂਪੇਨ ਹੈ ਜੀ, ਕੈਂਪੇਨ ਦੇ ਨਾਲ ਇਹਦੇ 'ਚ ਫੀਮੇਲ ਫੈਟੀਸਾਈਡ ਨੂੰ ਜਿਹੜਾ ਕੰਡੈਮ ਕਰਨ ਲਈ ਚੱਲ ਰਿਹਾ ਹੈਗਾ ਵਾ ਪ੍ਰੋਗਰਾਮ, ਤੇ ਮੈਨੂੰ ਲੱਗਦਾ ਕਾਫੀ ਹੱਦ ਤੱਕ ਸਕਸੈਸਫੁਲ ਵੀ ਆ, ਕਿਉਂਕਿ ਬੇਟੀ ਪੜ੍ਹਾਓ, ਜਦੋਂ ਐਜੂਕੇਸ਼ਨ ਨੌਲੇਜ ਆਏਗੀ ਤੇ ਨੌਲੇਜ ਦੇ ਨਾਲ ਜਿਹੜੀ ਹੈਗੀ ਹੈ ਈਵਲ ਜਿਹੜੀ ਆ ਐਲੀਮੀਨੇਟ ਹੋਏਗੀ। ਐਜੂਕੇਸ਼ਨ ਦੇ ਨਾਲ ਇੰਡੀਪੈਂਡੈਂਸ ਆਏਗੀ, ਵਿਮਨਸ ਦੇ ਵਿੱਚ ਇੰਡੀਪੈਂਡੈਂਸ ਆਊਗੀ ਤੇ ਉਹ ਆਪਣਾ ਫਾਈਨੈਂਸ਼ੀਅਲੀ ਜਦੋਂ ਸੋਰਸਫੁਲ ਹੋਣਗੀਆਂ ਤਾਂ ਉਹ ਆਪਣੇ ਫੈਸਲੇ ਆਪ ਲੈ ਸਕਣਗੀਆਂ ਤੇ ਉਹਨਾਂ ਨਾਲ ਉਹਨਾਂ ਦਾ ਸੁਸਾਇਟੀ ਦੇ ਸਟੇਟਸ ਇੰਪਰੂਵ ਕਰੇਗਾ।